ਤੋ ਕਹੋ ਤਲ ਗੁਰ ਸੇਵੀ ਆਹ ਨਿਸ ਸਹਜ ਸੁਭਾਈ ਦਰਸ਼ਨ ਪਰ ਸੈ ਗੁਰੂ ਕਹ ਜਨਮ ਮਰਨ ਦੁਖ ਹੋਵਾ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰ ਸੋਹ ਛਟੀ ਆਹ ਤੋ ਦੁੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋ ਜੀਆ ਸਬਨਾ ਦਾ ਵੇਸਾ ਹੋ sat nam sree vahe guru saheb ji ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓਅੰਕਾਰ ਸਤਿਗੁਰ ਪ੍ਰਸਾਦਿ ਦਾ ਹੀਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋਂ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੀ ਗੋਰੇ ਨਾਮ ਦੀਓ ਰੇਨ ਲੱਤਾ ਮੇਦਾ ਹੀਰਾਂ ਰਤਨ ਨਾ हारे बस गोरे हाथू तरो मेरा माथा जन्म जन्म के किल बिख दुखी उत ਗੋਰੇ ਨਾਮ ਦਿਓ ਰੇਨੁ ਲੱਤਾ ਮੇਰੇ ਮਾਨ ਪਾਜ ਰਾਮ ਨਾਮ ਸਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਿਰੜਾਏ ਆ ਬੇਨਾਵਾ ਦੀਵਨ ਬਿਰਥਾ ਰਹਾ ਦਿਨ ਗੁਰ ਮੂਡ ਪਾਏ ਹ ਮਨ ਮੁਖ ਤੇ ਮੋਹ ਮਾਇਆ ਨਿਤ ਫੱਤ ਤੈਨ ਸਾਧੂ ਚਰਨ ਨਾ ਸੇਵ ਕਬੂ ਤੈਨ ਸਭ ਜਨਮ ਅਕੱਥ ਜੇ ਨਾ ਸਾਧੂ ਚਰਣ ਸਾਧ ਪੱਗ ਸੇਵੇ ਤਿੰਨ ਸਫਲੋ ਜਨਮ ਸਨਾਥਾ ਮੋ ਕਉ ਕੀ ਜਾਏ ਦਾਸ ਦਾਸ ਦਾਸਨ ਕੋ ਹਾਰੇ ਦਇਆ ਤਾਰੇ ਜਗਨਾਥ ਹਮ ਅੰਦੁਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗੇ ਪੰਥ ਹਮ ਅੰਦਲੇ ਕੋ ਗੁਰ ਅੰਚਲ ਦੀਜਾ ਜਾਨਾ ਨਕ ਚੱਲ ਹੈ ਮਿਲੰਤ ਹਮ ਅੰਦੋਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗੇ ਪੰਥ ਹਮ ਅੰਦੋਲੇ ਕੋ ਗੌਰ ਅੰਚਲ ਦੀ ਜਾ ਜਾਨ ਨਾਨਕ ਚੱਲ ਹੈ ਮਿਲੰਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਕਰ ਪਹਿਲਾ ਚਉ ਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹਿਯਰਾ ਰਤਨ ਨਾਮ ਹਾਰੇ ਬਸਿਆ ਗੋਰੇ ਹੱਥੋਂ ਧਰਿਓ ਮੇਰਾ ਮਾਤਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੀ ਗੋਰੇ ਨਾਮ ਦਿਓ ਰਿੰ ਲਾਥਾ